ਕਿੰਨਾ ਟਾਈਮ ਲਾਈ ਜਾਂਦੇ ਆ।
ਓ ਯਾਰ, ਕੋਈ ਨਾ, ਟਾਈਮ ਲੱਗ ਜੂਗਾ।
ਮੈਡਮ ਜੀ, ਹੈਲੋ ਮੈਡਮ ਜੀ।
ਛੇਤੀ ਕਰੋ, ਆਪਾਂ ਚੱਲੀਏ।
ਓ ਯਾਰ, ਹੁਣ ਕੀ ਹੋ ਗਿਆ? ਭੁੱਖ ਤਾਂ ਲੱਗੀ ਪਈ ਆ, ਇੱਥੋਂ ਕੁਝ ਖਾ ਕੇ ਹੀ ਚੱਲਦੇ ਆ।
ਆਪਾਂ ਘਰੇ ਆਨਲਾਈਨ ਕੁਛ ਮੰਗਾ ਲਾਂਗੇ, ਪਰ ਤੁਸੀਂ ਹੁਣ ਛੇਤੀ ਚੱਲੋ।
ਯਾਰ, ਪਹਿਲਾਂ ਆਪ ਹੀ ਤਾਂ ਕਹੀ ਜਾਂਦੀ ਬਾਹਰੋਂ ਕੁਝ ਖਾ ਕੇ ਆਉਣਾ, ਤੇਰੀ ਸਮਝ ਨਹੀਂ ਆਉਂਦੀ। ਬਾਈ ਜੀ, ਬਾਈ ਜੀ, ਗੱਲ ਸੁਣੋ।
ਹਾਂਜੀ।
ਬਾਈ ਯਾਰ, ਮੈਂ ਨਾ ਤੁਹਾਨੂੰ ਕਿੰਨੇ ਟਾਈਮ ਦਾ ਦੇਖੀ ਜਾਂਦਾ ਸੀਗਾ। ਜਦੋਂ ਅਸੀਂ ਇੱਥੇ ਖੜੇ ਖਾਣਾ ਲੈ ਰਹੇ ਸੀ ਨਾ, ਤਾਂ ਤੁਸੀਂ ਮੇਰੇ ਘਰ ਵਾਲੀ ਨੂੰ ਬਾਰ-ਬਾਰ ਛੇੜੀ ਜਾਂਦੇ ਸੀ। ਮੈਂ ਤਾਂ ਉੱਥੇ ਤਾਂ ਨਹੀਂ ਬੋਲਿਆ ਵੀ ਉੱਥੇ ਕਿਉਂ ਤਮਾਸ਼ਾ ਕਰਨਾ। ਯਾਰ, ਤੁਹਾਨੂੰ ਸੰਗ ਸ਼ਰਮ ਹੈਗੀ ਕਿ ਨਹੀਂ?
ਉਹ ਨਹੀਂ ਨਹੀਂ ਬਾਈ ਜੀ, ਜਿਸ ਤਰ੍ਹਾਂ ਤੁਸੀਂ ਸੋਚ ਰਹੇ ਨਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਯਾਰ, ਇਸ ਤਰ੍ਹਾਂ ਦੀ ਗੱਲ ਨਹੀਂ ਤਾਂ ਬਾਰ-ਬਾਰ ਉਹਨੂੰ ਆਵਾਜ਼ਾਂ ਕਿਉਂ ਮਾਰੀ ਜਾਂਦੇ ਸੀ? ਮੈਂ ਵੀ ਨਾਲ ਖੜਾ ਸੀ ਅਕਸਰ, ਮੈਨੂੰ ਵੀ ਤੁਸੀਂ ਕਹਿ ਸਕਦੇ ਸੀਗੇ।
ਉਹ ਬਾਈ ਯਾਰ, ਜਿੱਦਾਂ ਤੁਸੀਂ ਸੋਚ ਰਹੇ ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਕਿਉਂ ਮੈਨੂੰ ਬਾਰ-ਬਾਰ ਪਰੇਸ਼ਾਨ ਕਰੀ ਜਾਂਦੇ ਤੁਸੀਂ?
ਗੱਲ ਪਰੇਸ਼ਾਨੀ ਦੀ ਨਹੀਂ ਹੁੰਦੀ, ਜਿਹੜੀ ਗੱਲਬਾਤ ਆ ਨਾ, ਮੈਨੂੰ ਸੱਚੋ ਸੱਚ ਦੱਸ ਦੇ।
ਸੱਚ? ਸੱਚ ਸੁਣਨਾ ਚਾਹੁੰਦੇ ਨਾ? ਤੁਹਾਡੇ ਤੋਂ ਸੁਣਿਆ ਨਹੀਂ ਜਾਣਾ।
ਕੀ ਮਤਲਬ?
ਜਿਹੜੀ ਕੁੜੀ ਤੇਰੇ ਘਰ ਵਾਲੀ ਹੈ ਨਾ, ਉਹਨੂੰ ਮੈਂ ਵੀ ਚੰਗੀ ਤਰ੍ਹਾਂ ਜਾਣਦਾ ਤੇ ਉਹ ਵੀ ਮੈਨੂੰ ਚੰਗੀ ਤਰ੍ਹਾਂ ਜਾਣਦੀ ਆ।
ਕੀ ਮਤਲਬ?
ਮੇਰੇ ਨਾਲ ਇੱਕ ਵਾਅਦਾ ਕਰ ਕਿ ਮੇਰੇ ਕਰਕੇ ਉਹਨੂੰ ਕੁਝ ਕਹੇਗਾ ਨਹੀਂ।
ਹਾਂ, ਮੈਂ ਕੁਝ ਨਹੀਂ ਕਹੂੰਗਾ। ਕੀ ਗੱਲ ਆ, ਉਹ ਦੱਸ।
ਵੀਰੇ, ਇਹ ਜਿਹੜੀ ਕੁੜੀ ਆ ਨਾ, ਅਸੀਂ ਤੁਹਾਡੇ ਵਿਆਹ ਤੋਂ ਪਹਿਲਾਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਕੁਛ ਕੁ ਮਜਬੂਰੀਆਂ ਕਰਕੇ ਸਾਡਾ ਵਿਆਹ ਨਹੀਂ ਹੋ ਸਕਿਆ। ਉਸ ਤੋਂ ਬਾਅਦ ਇਹਦੀ ਮੈਰਿਜ ਖਮਾਣੋ ਹੋ ਗਈ ਤੇ ਮੇਰੀ ਇੱਥੇ ਜੌਬ ਲੱਗ ਗਈ। ਬਾਕੀ ਬਾਈ, ਮੈਂ ਗਲਤ ਸੋਚ ਕੇ ਆਵਾਜ਼ ਨਹੀਂ ਮਾਰੀ ਸੀ। ਮੈਂ ਤਾਂ ਆਵਾਜ਼ ਇਸ ਕਰਕੇ ਮਾਰੀ ਸੀ ਕਿ ਤੁਹਾਡਾ ਉੱਥੇ 200 ਰੁਪਏ ਲੱਗਦਾ ਸੀ। ਬਾਕੀ ਬਾਈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਇਸ ਤਰ੍ਹਾਂ ਦਾ ਸਾਡੇ ਵਿੱਚ ਕੁਛ ਨਹੀਂ ਹੈ। ਉਹ ਆਪਦੀ ਜ਼ਿੰਦਗੀ 'ਚ ਵਿਆਹ ਕਰਾ ਕੇ ਖੁਸ਼ ਆ ਤਾਂ ਮੈਂ ਆਪਣੀ ਜ਼ਿੰਦਗੀ ਵਿੱਚ। ਪਰ ਜੇ ਤੁਹਾਨੂੰ ਕੁਛ ਗਲਤ ਲੱਗਿਆ ਹੋਵੇ ਤਾਂ ਬਾਈ ਮੈਨੂੰ ਮਾਫ਼ ਕਰੀਓ।
ਸਿੰਮੂ, ਉਹ ਮੁੰਡਾ ਕੌਣ ਸੀਗਾ ਜਿਹੜਾ ਆਵਾਜ਼ਾਂ ਮਾਰੀ ਜਾਂਦਾ ਸੀ?
ਨਹੀਂ ਨਹੀਂ, ਮੈਂ ਨਹੀਂ ਜਾਣਦੀ ਉਹਨੂੰ।
ਦੇਖ ਸਿੰਮੂ, ਝੂਠ ਬੋਲਣ ਦੇ ਨਾਲ ਨਾ ਰਿਸ਼ਤੇ ਅੱਗੇ ਨਹੀਂ ਵਧਦੇ ਹੁੰਦੇ। ਤੈਨੂੰ ਪਤਾ, ਉਹ ਮੁੰਡਾ ਮੈਨੂੰ ਹੁਣ ਮਿਲਿਆ ਸੀ।
ਮੈਂ ਤੁਹਾਨੂੰ ਦੱਸਣਾ ਹੀ ਸੀਗਾ, ਪਰ ਮੈਨੂੰ ਸਮਝ ਨਹੀਂ ਸੀ ਆਉਂਦੀ ਮੈਂ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ। ਇਸੇ ਕਰਕੇ ਮੈਂ ਤੁਹਾਨੂੰ ਉੱਥੋਂ ਵੀ ਜਲਦੀ ਜਲਦੀ ਲੈ ਆਈ ਵੀ ਕੋਈ ਗੱਲ ਬਾਹਰ ਨਾ ਨਿਕਲ ਆਵੇ ਤੇ ਆਪਣਾ ਰਿਸ਼ਤਾ ਨਾ ਖਰਾਬ ਹੋ ਜੇ। ਪਰ ਅੱਜ ਦੀ ਡੇਟ ਵਿੱਚ ਮੇਰਾ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ। ਮੇਰਾ ਜੋ ਵੀ ਆ, ਤੁਸੀਂ ਆ, ਤੁਸੀਂ ਦੋਸਤ ਆ ਤੇ ਤੁਸੀਂ ਹਸਬੈਂਡ ਆ।
ਸਿੰਮੂ, ਤੈਨੂੰ ਪਤਾ, ਹਰ ਇੱਕ ਬੰਦੇ ਦਾ ਪਾਸਟ ਹੁੰਦਾ। ਤੈਨੂੰ ਮੈਂ ਸਾਰਾ ਕੁਝ ਆਪਦੇ ਪਾਸਟ ਬਾਰੇ ਦੱਸਿਆ ਸੀਗਾ, ਪਰ ਤੂੰ ਫੇਰ ਵੀ ਮੇਰੇ ਤੋਂ ਲੁਕੋ ਰੱਖਿਆ। ਮੈਨੂੰ ਇਦਾਂ ਹੁੰਦਾ ਕਿ ਜੇ ਮੈਨੂੰ ਤੂੰ ਆਪ ਖੁਦ ਦੱਸਦੀ ਨਾ, ਤਾਂ ਮੈਨੂੰ ਖੁਸ਼ੀ ਹੋਣੀ ਸੀ। ਤੇ ਅੱਜ ਆ ਕਿਸੇ ਦੇ ਮੂੰਹੋਂ ਸੁਣ ਕੇ ਮੈਨੂੰ ਗੁੱਸਾ ਆ ਰਿਹਾ। ਮੇਰੇ ਵੀ ਪਾਸਟ ਦੇ ਵਿੱਚ ਇੱਕ ਕੁੜੀ ਸੀ, ਮੈਂ ਉਹਨੂੰ ਬਹੁਤ ਪਿਆਰ ਕਰਦਾ ਸੀ ਤੇ ਉਹ ਵੀ ਬਹੁਤ ਪਿਆਰ ਕਰਦੀ ਸੀ, ਪਰ ਕੁਝ ਕੁ ਮਜਬੂਰੀਆਂ ਕਰਕੇ ਸਾਡਾ ਵਿਆਹ ਨਹੀਂ ਹੋਇਆ। ਉਹਨਾਂ ਦੀ ਫੈਮਿਲੀ ਨੂੰ ਇਹ ਚੀਜ਼ ਹੋ ਗਈ ਕਿ ਮੁੰਡਾ ਬਹੁਤ ਦੂਰ ਰਹਿੰਦਾ, ਸਾਨੂੰ ਮੁੰਡੇ ਬਾਰੇ ਪਤਾ ਨਹੀਂ। ਤੇ ਉਹਨਾਂ ਦੇ ਘਰ ਦੇ ਇਹ ਵੀ ਚੀਜ਼ ਸੋਚਦੇ ਸੀ ਕਿ ਜਿਹੜੇ ਰੀਲਾਂ ਵਾਲੇ ਹੁੰਦੇ ਆ ਨਾ, ਇਹ ਰੀਲਾਂ ਤੱਕ ਸਹਿਮਤ ਹੁੰਦੇ ਆ, ਇਹ ਕਿਸੇ ਨੂੰ ਪਿਆਰ ਨਹੀਂ ਕਰਦੇ ਹੁੰਦੇ। ਤੇ ਉਹਨਾਂ ਦੇ ਘਰਦਿਆਂ ਨੇ ਇਹ ਚੀਜ਼ ਨੂੰ ਕਹਿ ਤਾ ਵੀ ਅਸੀਂ ਦੂਰ ਵਿਆਹ ਨਹੀਂ ਕਰਨਾ। ਤੇ ਉਹਨਾਂ ਦੇ ਘਰਦਿਆਂ ਨੇ ਨਾ ਉਹ ਕੁੜੀ ਦਾ ਵਿਆਹ ਕਿਤੇ ਹੋਰ ਕਰਤਾ ਸੀ। ਤੇ ਜਦੋਂ ਉੱਥੇ ਪਤਾ ਲੱਗਿਆ ਉਹ ਮੁੰਡਾ ਨਸ਼ੇੜੀ ਆ, ਤਾਂ ਉਹ ਚੀਜ਼ ਦਾ ਮੈਨੂੰ ਦੁੱਖ ਬਹੁਤ ਜ਼ਿਆਦਾ ਲੱਗਿਆ ਸੀ। ਕੁਝ ਕੁ ਜਗ੍ਹਾ ਤੇ ਨਾ ਘਰ ਦੇ ਵੀ ਗਲਤ ਹੋ ਜਾਂਦੇ ਆ। ਮੈਂ ਜਦੋਂ ਸ਼ਹਿਰ ਜਾਂਦਾ ਨਾ, ਅਸੀਂ ਵੀ ਇੱਕ ਦੂਜੇ ਦੇ ਸਾਹਮਣੇ ਆ ਜਾਂਦੇ ਹਾਂ, ਪਰ ਸਾਡੇ 'ਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਅਸੀਂ ਇੱਕ ਦੂਜੇ ਨੂੰ ਬੁਲਾ ਲਈਏ। ਬਸ ਦੂਰੋਂ ਦੂਰੋਂ ਖੜ੍ਹ ਕੇ ਚੋਰੀ ਚੋਰੀ ਇੱਕ ਦੂਜੇ ਨੂੰ ਦੇਖ ਲਈਦਾ। ਪਰ ਕੁਝ ਕੁ ਕਹਾਣੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਨਾ ਅਧੂਰੀਆਂ ਹੀ ਚੰਗੀਆਂ ਹੁੰਦੀਆਂ, ਤੇ ਜੇ ਉਹ ਕਹਾਣੀਆਂ ਪੂਰੀਆਂ ਹੋ ਜਾਣ ਤਾਂ ਪਿਆਰ ਦੇ ਮਾਇਨੇ ਖਤਮ ਹੋ ਜਾਂਦੇ ਆ। ਸਿਆਣਿਆਂ ਨੇ ਸੱਚ ਹੀ ਕਿਹਾ ਵਾ ਕਿ ਜੋੜੀਆਂ ਤਾਂ ਰੱਬ ਧੁਰੋਂ ਬਣਾ ਕੇ ਭੇਜਦਾ, ਤੇ ਆਪਣੀ ਜੋੜੀ ਵੀ ਰੱਬ ਨੇ ਧੁਰੋਂ ਬਣਾ ਕੇ ਭੇਜੀ ਆ। ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਮੈਂ ਆਪਦੀ ਜ਼ਿੰਦਗੀ 'ਚ ਕਦੇ ਗਲਤ ਨਹੀਂ ਹੋਊਂਗਾ, ਹਮੇਸ਼ਾ ਤੇਰਾ ਸਾਥ ਦਊਂਗਾ ਤੇ ਨਾ ਮੈਂ ਕਦੇ ਉਸ ਕੁੜੀ ਨੂੰ ਯਾਦ ਕਰੂੰਗਾ। ਜਿਹੜਾ ਪਾਸਟ ਸੀ ਉਹ ਨਿਕਲ ਗਿਆ, ਤੇ ਰੱਬ ਜੋ ਕਰਦਾ ਉਹ ਚੰਗੇ ਲਈ ਹੀ ਕਰਦਾ। ਨਾ ਤਾਂ ਮੈਂ ਯਾਦ ਕਰੂੰਗਾ ਤੇ ਨਾ ਤੂੰ ਆਪਦੇ ਪਾਸਟ ਨੂੰ ਯਾਦ ਕਰੀਂ।
ਤੁਸੀਂ ਟੈਨਸ਼ਨ ਨਾ ਲਓ, ਮੈਂ ਤਾਂ ਕਦੇ ਪਾਸਟ ਦਾ ਪਹਿਲਾਂ ਜ਼ਿਕਰ ਨਹੀਂ ਕੀਤਾ, ਹੁਣ ਤਾਂ ਕਰਨਾ ਹੀ ਕੀ ਆ। ਨਾਲੇ ਮੈਂ ਬਹੁਤ ਖੁਸ਼ਨਸੀਬ ਆ ਕਿ ਮੈਨੂੰ ਤੁਹਾਡੇ ਵਰਗਾ ਇਨਸਾਨ ਮਿਲਿਆ, ਨਹੀਂ ਤਾਂ ਕੁਝ ਲੋਕ ਇਹ ਰਿਸ਼ਤੇ ਦੀ ਅਹਿਮੀਅਤ ਹੀ ਨਹੀਂ ਸਮਝਦੇ। ਆਪਣੇ ਰਿਸ਼ਤੇ ਵਿੱਚ ਇੱਜ਼ਤ ਵੀ ਪੂਰੀ ਆ ਤੇ ਪਿਆਰ ਵੀ ਪੂਰਾ। ਤੁਸੀਂ ਬੇਫਿਕਰ ਰਹੋ ਕਿ ਆਪਣੇ ਵਿੱਚ ਕਦੇ ਪਾਸਟ ਆਊਗਾ।